ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਿੰਡ ਚੈਨਪੁਰ ਦੇ ਵਾਸੀ, ਜੋ ਇਹ ਹੜ੍ਹਾਂ ਦੇ ਜੋ ਬਣਿਆ ਹੋਇਆ ਮਾਹੌਲ ਹੈ, ਤੁਸੀਂ ਸਾਰਾ ਵੇਖ ਲਿਆ ਕਿ ਕਿਸ ਤਰ੍ਹਾਂ ਇਹ ਧੁੱਸੀ ਦੇ ਉੱਤੇ ਜਿਹੜਾ ਇਹ ਸੀਗਾ ਪਾੜ ਪੈ ਗਿਆ ਬੰਨ੍ਹ ਦੇ ਵਿੱਚ। ਇਹ ਰਾਤ ਸਾਰੀ ਪਿੰਡ ਦੇ ਨੌਜਵਾਨਾਂ ਨੇ, ਪਿੰਡ ਦੀ ਪੰਚਾਇਤ ਨੇ ਬਹੁਤ ਜੱਦੋ-ਜਹਿਦ ਕਰਕੇ ਜਿੱਥੇ ਵੀ ਕੋਈ ਛੋਟਾ ਮੋਟਾ ਪਾੜ ਪੈਂਦਾ ਸੀ, ਉਹਨੂੰ ਨਾਲ ਦੀ ਨਾਲ ਹੀ ਬੋਰੀਆਂ ਲਾ ਕੇ, ਇੱਥੋਂ ਤੱਕ ਕਿ ਜਦੋਂ ਵੱਡਾ ਪਾੜ ਪਿਆ ਤੇ JCB ਨੂੰ ਲਿਆ ਕੇ ਤੇ ਫਿਰ ਇਹਨੂੰ ਪੂਰਿਆ ਗਿਆ। ਪਰ ਕਿਸੇ ਪਾਸਿਓਂ ਵੀ, ਦੋਨੇ ਪਾਸੇ ਪਾਣੀ ਭਰਿਆ ਹੋਇਆ, ਕਿਸੇ ਵੀ ਪਾਸੇ ਕੋਈ ਮਿੱਟੀ ਨਹੀਂ ਮਿਲ ਰਹੀ, ਜਿਹਦੇ ਕਰਕੇ ਪਾੜ ਵੱਧਦਾ ਜਾ ਰਿਹਾ। ਅਸੀਂ ਰਾਤ ਜੋ ਪੰਜਾਬ ਸਰਕਾਰ ਨੇ ਜੋ ਫਲੱਡ ਦੇ ਕੰਟਰੋਲ ਰੂਮ ਜਾਂ ਕੰਟਰੋਲ ਨੰਬਰ ਜਾਰੀ ਕੀਤੇ ਨੇ, ਅਸੀਂ ਉਹਨਾਂ ਦੇ ਉੱਤੇ ਸੰਪਰਕ ਕੀਤਾ ਰਾਤ 12 ਵਜੇ, ਪਰ ਉਹਨਾਂ ਨੇ ਕਿਹਾ ਜੀ ਤੁਹਾਡੀ ਅਸੀਂ ਕੰਪਲੇਂਟ ਜਿਹੜੀ ਉਹ ਵੈਰੀਫਾਈ ਕਰ ਦਿੱਤੀ ਆ, ਪਰ ਅਜੇ ਤੱਕ ਸਾਨੂੰ ਹੁਣ ਸਵੇਰ ਦੇ ਲਗਭਗ 6:30, 7 ਵੱਜਣ ਵਾਲੇ ਨੇ, ਅਜੇ ਤੱਕ ਕੋਈ ਉਹਨਾਂ ਦਾ ਜਵਾਬ ਨਹੀਂ ਆਇਆ। ਸਾਨੂੰ ਪੁਲਿਸ ਡਿਪਾਰਟਮੈਂਟ ਵੱਲੋਂ ਹਦਾਇਤਾਂ ਜਾਰੀ ਹੋਈਆਂ ਵੀ ਰਾਤ ਸਾਰੀ ਤੁਸੀਂ ਵੀ
ਬੈਕ ਕੈਮਰਾ ਉੱਪਰ ਕਰ। 13 ਜਣੇ ਜੁੜ ਗਏ ਨੇ।
ਕੰਟਰੋਲ ਰੂਮ ਦੇ ਉੱਤੇ ਜਿਹੜਾ ਅਸੀਂ ਫੋਨ ਕੀਤਾ ਸੀ, ਅਜੇ ਤੱਕ ਕੋਈ ਕਾਰਵਾਈ ਹੋਈ ਨਹੀਂ। ਪੁਲਿਸ ਵਾਲੇ ਜਿਹੜੇ ਨੇ 9 ਕੁ ਵਜੇ ਉਹਨਾਂ ਨੇ ਇੱਕ ਫੇਰਾ ਮਾਰਿਆ, ਉਸ ਤੋਂ ਬਾਅਦ ਅਜੇ ਤੱਕ ਉਹਨਾਂ ਚੋਂ ਕੋਈ ਨਹੀਂ ਆਇਆ। ਇੱਕ ਪੰਚਾਇਤ ਡਿਪਾਰਟਮੈਂਟ ਦੇ ਕੋਈ ਸੈਕਟਰੀ ਸੀ, ਉਹ ਰਾਤ ਨੂੰ 12 ਕੁ ਵਜੇ ਇੱਕ ਆਏ ਨੇ ਵੇਖਣ ਵਾਸਤੇ। ਪਰ ਜੇ ਅਸੀਂ ਕਹੀਏ ਵੀ ਇਹਦੇ ਵਿੱਚੋਂ ਕੋਈ ਵੀ ਕੋਈ ਰਾਹਤ ਕਾਰਜ ਵਾਸਤੇ ਉਹ ਪੰਜਾਬ ਸਰਕਾਰ ਦਾ ਕੋਈ ਨੁਮਾਇੰਦਾ, ਕੋਈ ਪ੍ਰਸ਼ਾਸਨਿਕ ਅਧਿਕਾਰੀ, ਕੋਈ ਅਫਸਰ ਸਾਡੀ ਕੰਪਲੇਂਟ ਦੇ ਕਰਨ ਦੇ ਬਾਵਜੂਦ ਵੀ ਅਜੇ ਤੱਕ ਕੋਈ ਅਸਰ ਨਹੀਂ ਹੋਇਆ। ਇਹ ਅਗਲੇ ਪਾਸੇ 8-10 ਪਿੰਡ ਪੈਂਦੇ ਨੇ।
ਜਿਨ੍ਹਾਂ ਪਿੰਡਾਂ ਦੇ ਵਿੱਚ ਇਹ ਪਾਣੀ ਜੇ ਜਾਏਗਾ ਤੇ ਜਾਨੀ ਤੌਰ ਤੇ ਜਾਂ ਹੋਰ ਮਾਲੀ ਤੌਰ ਤੇ ਨੁਕਸਾਨ ਹੋ ਸਕਦਾ, ਪਰ ਇੰਨਾ ਘਟੀਆ ਪ੍ਰਬੰਧ ਹੈ ਪ੍ਰਸ਼ਾਸਨ ਦਾ ਅਤੇ ਜੋ ਲਗਾਤਾਰ ਇਹ ਮੌਸਮ ਖਰਾਬ ਹੋ ਰਿਹਾ ਆ, ਬਾਰਿਸ਼ ਪੈ ਰਹੀ ਆ, ਪਾਣੀ ਦਾ ਪੱਧਰ ਲਗਾਤਾਰ ਵੱਧ ਰਿਹਾ ਆ, ਪਰ ਕੋਈ ਵੀ ਜਿਹੜੀ ਇੱਥੇ ਰਾਹਤ ਕਾਰਜ ਹੈ ਉਹਦੇ ਵਾਸਤੇ ਪ੍ਰਸ਼ਾਸਨ ਵੱਲੋਂ ਕੋਈ ਵੀ ਉਪਰਾਲਾ ਨਹੀਂ ਕੀਤਾ ਗਿਆ। ਸਾਡੀ ਦੁਬਾਰਾ ਜਿਹੜੀ ਆ ਇਹ ਹੋਰ ਆਲੇ ਦੁਆਲੇ ਦੇ ਲੋਕਾਂ ਨੂੰ, ਸੰਗਤ ਨੂੰ ਬੇਨਤੀ ਆ ਵੀ ਇੱਥੇ ਜੇ ਮਿੱਟੀ ਦੀਆਂ ਬੋਰੀਆਂ ਸਾਨੂੰ ਮਿਲ ਸਕਣ ਬਾਹਰੋਂ ਤੇ ਇਹਦਾ ਅਸੀਂ ਕੁਝ ਹੱਲ ਅਸੀਂ ਕਰ ਸਕਦੇ ਹਾਂ। ਪ੍ਰਸ਼ਾਸਨ ਵੱਲੋਂ ਜਿਹੜੀ ਕੋਈ ਬਿਲਕੁਲ ਨਾਮਾਤਰ ਮਦਦ ਸਾਨੂੰ ਮਿਲ ਰਹੀ ਆ। ਜੇ ਪ੍ਰਸ਼ਾਸਨ ਵੀ ਜਾਗ ਗਿਆ ਹੋਏ, ਕਿਉਂਕਿ ਦਿਨ ਚੜ੍ਹ ਗਿਆ, ਮੈਨੂੰ ਲੱਗਦਾ ਪ੍ਰਸ਼ਾਸਨ ਵੀ ਉੱਠ ਪਿਆ ਹੋਏਗਾ ਹੁਣ, ਰਾਤ ਦੇ ਸੁੱਤੇ ਨੇ ਉਹ ਵੀ, ਤੇ ਜੇ ਉਹ ਉੱਠ ਪਏ ਨੇ, ਸਾਡੀ ਆਵਾਜ਼ ਸੁਣਨ। ਜੈਨਪੁਰ ਦੇ ਵਾਸੀ, ਹੋਰ ਆਲੇ ਦੁਆਲੇ ਪਿੰਡਾਂ ਦੇ ਲੋਕ ਵੀ ਇੱਥੇ ਆਏ ਹੋਏ ਨੇ, ਕਿਉਂਕਿ ਅੱਗੇ ਜਿਹੜੇ ਪਿੰਡ ਪੈਂਦੇ ਨੇ ਉਹ ਵੀ ਪਿੰਡ ਬਹੁਤ ਪ੍ਰਭਾਵਿਤ ਹੁੰਦੇ ਨੇ। ਇਸ ਕਰਕੇ ਜੇ ਪ੍ਰਸ਼ਾਸਨ ਇੱਥੇ ਆ ਕੇ
ਆ ਜਾਂਦੇ ਨੇ ਵਿੱਚ, ਫੋਨ ਆ ਜਾਂਦੇ ਨੇ।
ਕੈਮਰਾਮੈਨ ਨੂੰ ਕਹਾਂਗਾ ਵੀ ਥੋੜਾ ਕੈਮਰਾ ਮਾਰੇ।
ਰਾਹਤ ਕਾਰਜਾਂ ਦੇ ਵਿੱਚ ਜੇ ਕੋਈ ਸਹਿਯੋਗ ਕਰ ਸਕਦੇ ਹੋਏ ਪ੍ਰਸ਼ਾਸਨ ਤੇ ਮੈਨੂੰ ਲੱਗਦਾ ਵੀ ਜ਼ਰੂਰ ਆ ਜਾਣਾ ਚਾਹੀਦਾ। ਅਸੀਂ ਬੇਸ਼ੱਕ ਪਾਕਿਸਤਾਨ ਦੇ ਬਿਲਕੁਲ ਬਾਰਡਰ ਤੇ ਪੈਂਦੇ ਆ, ਪਰ ਅਸੀਂ ਹੈ ਪੰਜਾਬ ਦੇ ਵਾਸੀ ਆ, ਅਸੀਂ ਪਾਕਿਸਤਾਨ ਦੇ ਵਾਸੀ ਨਹੀਂ ਕਿ ਪ੍ਰਸ਼ਾਸਨ ਇੰਨੀ ਅਣਦੇਖੀ ਸਾਡੇ ਨਾਲ ਕਰ ਰਿਹਾ, ਸਾਨੂੰ ਮਤਰੇਆਂ ਵਾਲਾ ਸਲੂਕ ਕਰ ਰਿਹਾ। ਮੇਰੀ ਭਗਵੰਤ ਮਾਨ ਨੂੰ ਅਤੇ ਪੰਜਾਬ ਸਰਕਾਰ ਦੇ ਹੋਰ ਜ਼ਿਲ੍ਹੇ ਦੇ ਉੱਚ ਅਧਿਕਾਰੀਆਂ ਨੂੰ, ਡੀਸੀ ਸਾਹਿਬ, ਐਸਡੀਐਮ ਨੂੰ, ਇਹ ਸਾਡੇ ਜੋ ਅਪੀਲ ਹੈ ਸਾਡੇ ਨਗਰ ਨਿਵਾਸੀਆਂ ਦੀ, ਇਲਾਕਾ ਨਿਵਾਸੀਆਂ ਦੀ, ਇਹਨੂੰ ਸੁਣੋ ਤੇ ਜਲਦੀ ਤੋਂ ਜਲਦੀ ਇੱਥੇ ਜਿਹੜੇ ਰਾਹਤ ਕਾਰਜ ਨੇ ਉਹ ਕੀਤੇ ਜਾਣ, ਤਾਂ ਜੋ ਇਹਦੇ ਤੋਂ ਇਲਾਵਾ ਪਿੰਡ ਬਿਲਕੁਲ ਜਿਹੜਾ ਸਾਡਾ ਧੁੱਸੀ ਬੰਨ੍ਹ ਦੇ ਉੱਪਰ ਹੈ, ਉਹ ਪਾਣੀ ਵੇਖੋ ਤੁਸੀਂ ਵੀ ਬਰਾਬਰ ਜਿਹੜਾ ਭਰਿਆ ਹੋਇਆ ਧੁੱਸੀ ਦੇ ਬਰਾਬਰ, ਤੇ ਬਹੁਤ ਦੂਰ ਇੱਥੋਂ ਰਾਵੀ ਦਰਿਆ 2 ਕਿਲੋਮੀਟਰ ਦੂਰ ਹੈ ਤੇ ਪਾਣੀ ਦਾ ਪੱਧਰ ਜਿਹੜਾ ਲਗਾਤਾਰ 7, 8, 10 ਫੁੱਟ ਦਾ ਜਿਹੜਾ ਬਹੁਤ ਵੱਡੀ ਤਹਿ ਜਿਹੜੀ ਬਣੀ ਹੋਈ ਆ। ਜੇ ਪਿੰਡਾਂ ਦੇ ਸਾਹਮਣਿਓਂ ਇਸੇ ਤਰ੍ਹਾਂ ਧੁੱਸੀ ਬੰਨ੍ਹ ਟੁੱਟਦਾ, ਬਹੁਤ ਵੱਡਾ ਨੁਕਸਾਨ ਹੋਏਗਾ। ਦੁਬਾਰਾ ਮੈਂ ਬੇਨਤੀ ਕਰਾਂਗਾ ਕਿ ਇੱਕ ਵਾਰੀ ਇਹਨੂੰ ਦਿਖਾ ਦਿੱਤਾ ਜਾਵੇ ਤਾਂ ਜੋ ਪ੍ਰਸ਼ਾਸਨ ਨੂੰ ਨਜ਼ਰ ਆ ਜਾਵੇ ਕਿ ਕਿਸ ਤਰ੍ਹਾਂ ਜਿਹੜਾ ਧੁੱਸੀ ਬੰਨ੍ਹ ਹੈ ਉਹ ਲਗਾਤਾਰ ਰੁੜਦਾ ਜਾ ਰਿਹਾ ਆ। ਸੋ ਦੁਬਾਰਾ ਜਿਹੜੀ ਗੱਲ ਹੈ ਵੀ ਪ੍ਰਸ਼ਾਸਨ ਆਪਣੀ ਨੀਂਦ ਤੋਂ ਜਾਗੇ ਅਤੇ ਇੱਥੇ ਪਹੁੰਚ ਕੇ ਕੋਈ ਮਦਦ ਕਰੇ, ਅਤੇ ਹੋਰ ਸੰਗਤ ਨੂੰ ਬੇਨਤੀ ਆ, ਜੇ ਕੋਈ ਬੋਰੇ ਭਰ ਕੇ ਮਿੱਟੀ ਦੇ ਲਿਆ ਸਕਦਾ ਇੱਥੇ, ਤੇ ਅਸੀਂ ਅਜੇ ਵੀ ਇਹ ਬੰਨ੍ਹ ਦਾ ਕੰਟਰੋਲ ਕਰ ਸਕਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।